ਜਿਹੜੀਆਂ ਸਿਆਣਿਆਂ ਦੀਆਂ ਗੱਲਾਂ ਹੁੰਦੀਆਂ ਨਾ, ਉਹ ਐਵੇਂ ਨਹੀਂ ਹੁੰਦੀਆਂ ਹੈਗੀਆਂ। ਸਿਆਣੇ ਜਿਹੜੀ ਗੱਲ ਕਹਿੰਦੇ ਆ ਨਾ, ਉਹ ਬਹੁਤ ਹੀ ਸੋਚ ਸਮਝ ਕੇ ਕਹਿੰਦੇ ਆ। ਕਹਿੰਦੇ ਸਾਡੇ ਮਾਂ ਜੀ ਕਹਿੰਦੇ ਹੁੰਦੇ ਸੀ, ਕਹਿੰਦੇ ਭਾਈ ਜੇ ਕੋਈ ਸਬਜ਼ੀ ਭਾਜੀ ਨਾ ਘਰੇ ਹੋਵੇ ਨਾ, ਰੌਲਾ ਪਾਉਣ ਦੀ ਲੋੜ ਨਹੀਂ ਪੈਂਦੀ ਹੁੰਦੀ। ਜਦੋਂ ਤੁਹਾਨੂੰ ਪਤਾ ਲੱਗ ਗਿਆ ਵੀ ਆਪਣੇ ਟੋਕਰੀ ਦੇ ਵਿੱਚ ਸਬਜ਼ੀ ਹੈ ਨਹੀਂ, ਅੱਜ ਮੁੱਕੀ ਪਈ ਹੈ, ਤੇ ਉਦੋਂ ਤੁਸੀਂ ਦੋ ਗੰਢੇ ਚੱਕੋ ਤੇ ਉਹਨਾਂ ਨੂੰ ਕੱਟੋ। ਠੀਕ ਹੈ ਜੀ। ਪਹਿਲਾਂ ਕੀ ਹੁੰਦਾ ਸੀ ਸਿਸਟਮ, ਪਿੰਡ ਹੁੰਦੇ ਸੀਗੇ ਦੂਰ ਸ਼ਹਿਰ ਦੇ ਨਾਲੋਂ, ਤੇ ਉਦੋਂ ਆਲੂ ਤੇ ਪਿਆਜ਼ ਜ਼ਿਆਦਾ ਰੱਖਦੇ ਹੁੰਦੇ ਸੀ ਘਰਾਂ 'ਚ ਲਿਆ ਕੇ, ਤੇ ਇਹ ਇੱਕ ਮੌਕੇ ਦੀ ਸਬਜ਼ੀ ਬਣ ਜਾਂਦੀ ਹੈ। ਤੇ ਅੱਜ ਆਪਾਂ ਵੀ ਮੌਕੇ ਦੀ ਸਬਜ਼ੀ ਬਣਾਉਣ ਲੱਗੇ ਸੀ। ਸਬਜ਼ੀ ਆਪਣੇ ਵੀ ਘਰੇ ਕੋਈ ਨਹੀਂ ਸੀ। ਫਰਿੱਜ ਮੈਂ ਕਹਿੰਦੀ ਆਏਂ ਵਿੱਚੋਂ ਵਿਚਾਰਾ ਐਂ ਹੋਰ ਹੀ ਔਖੇ ਸੌਖੇ ਸਾਹ ਲਈ ਜਾਂਦਾ ਸੀ, ਕਿਉਂਕਿ ਖਾਲੀ ਸੀਗਾ। ਟੋਕਰੀ ਟੁਕਰੀ ਸਭ ਉਹਦੀ ਖਾਲੀ ਹੋਈ ਪਈ ਸੀ, ਕੁਛ ਨਹੀਂ ਸੀ। ਜਦੋਂ ਮੈਂ ਦੇਖਿਆ ਖੜਕਾ ਕਰੀ ਜਾਂਦਾ ਸੀ ਪੀਪੇ ਵਾਂਗੂ, ਤੇ ਮੈਂ ਚੱਕੇ ਦੋ ਗੰਢੇ ਤੇ ਚੀਰੇ, ਚੀਰ ਕੇ ਤੇ ਆਪਾਂ ਉੱਧਰ ਦੂਜੇ ਪਾਸੇ ਧਰਤਾ ਫਰਾਈ ਪੈਨ। ਫਰਾਈ ਪੈਨ ਦੇ ਵਿੱਚ ਪਾਤਾ ਜੀ ਆਪਾਂ ਘਿਓ। ਘਿਓ ਪਾ ਕੇ ਤੇ ਮੈਂ ਕਿਹਾ ਚੱਲ ਇਹਨੂੰ ਸੋਹਣਾ ਜਿਹਾ ਬਣਾ ਦਿਆਂਗੇ ਥੋੜ੍ਹਾ ਜਿਹਾ, ਤੇ ਵਿੱਚ ਜਿਹਾ ਪਾਤਾ ਜੀਰਾ ਥੋੜ੍ਹਾ ਜਿਹਾ। ਮੈਂ ਕਿਹਾ ਇਹ ਆਏਂ ਉੱਤੇ ਜੇ ਤਰਦਾ ਜਿਹਾ ਫਿਰਦਾ ਹੁੰਦਾ ਨਾ ਸਬਜ਼ੀ ਤੇ, ਤੇ ਸੋਹਣਾ ਲੱਗਣ ਲੱਗ ਜਾਂਦਾ, ਤੇ ਇੰਨੇ ਨਾਲ ਛਾਨ ਜਿਹੀ ਬਣ ਜਾਂਦੀ ਹੈਗੀ ਆ, ਹੈ ਨਾ। ਤੇ ਆਪਾਂ ਜਿਹੜੇ ਪਿਆਜ਼ ਚੱਕੇ ਸੀ, ਵੱਡੇ ਵੱਡੇ ਪਿਆਜ਼ ਸੀ, ਤੇ ਉਹਨਾਂ ਦੇ ਲੰਮੇ ਲੰਮੇ ਹੋ ਗਏ ਆਹ ਫਾੜੀਆਂ ਜਿਹੀਆਂ। ਮੈਂ ਕਹਿੰਦੀ ਆ ਇਹ ਕੱਟਣੇ ਕਿਹੜਾ ਸੌਖੇ ਹੁੰਦੇ ਆ, ਪਰ ਮੈਨੂੰ ਨਾ ਇਹਨਾਂ ਦੀ ਕੁੜੱਤਣ ਨਹੀਂ ਚੜ੍ਹਦੀ। ਇਹ ਖਾਸੀਅਤ ਹੈ ਵੀ ਮੈਨੂੰ ਕੁੜੱਤਣ ਨਹੀਂ ਚੜ੍ਹਦੀ ਹੈਗੀ ਇਹਦੀ, ਦੇਖੀ ਨਾ ਆਪਣੇ ਪਿਆਜ਼ ਦੀ। ਸਾਡੀ ਮੇਰੀ ਬੀਬੀ ਕਹਿ ਦਿੰਦੀ, ਮੇਰੀ ਸੱਸ ਕਹਿ ਦਿੰਦੀ, ਲੈ ਤੂੰ ਪਿਆਜ਼ ਕੱਟ ਲਾ, ਕਿਉਂਕਿ ਕਿੰਨੇ ਕੌੜੇ ਹੋਣ ਮੈਨੂੰ ਨਹੀਂ ਚੜ੍ਹਦੇ ਹੈਗੇ ਇਹ, ਪਤਾ ਨਹੀਂ ਕੀ ਕਾਰਨ ਹੈਗਾ। ਤੇ ਵੈਸੇ ਜੇ ਕਹਿੰਦੇ ਚੜ੍ਹਦੇ ਹੋਣ ਨਾ, ਤਾਂ ਪੈਰਾਂ ਥੱਲੇ ਇਹਨਾਂ ਦੇ ਜਿਹੜੇ ਆਪਾਂ ਉਹ ਇਹਨਾਂ ਦੇ ਡੂੜਨੇ ਜੇ ਲਾਉਂਦੇ ਆ ਦੋਨੇ ਪਾਸਿਆਂ ਤੋਂ, ਉਹਨਾਂ ਨੂੰ ਪੈਰਾਂ ਥੱਲੇ ਨੱਪ ਲਓ ਤੇ ਮੁੜ ਕੇ ਇਹ ਉਹਦੀ ਕੁੜੱਤਣ ਨਹੀਂ ਆਉਂਦੀ ਹੈਗੀ ਪਿਆਜ਼ ਦੀ। ਇਹ ਭਾਈ ਪਿਆਜ਼ ਵੀ ਬਾਹਲਾ ਰੌਲਾ ਪਵਾ ਦਿੰਦੇ ਹੁੰਦੇ। ਅੱਗੇ ਆਪਣੇ ਨਾ ਜਾਂਦੇ ਕੁੜੀਆਂ ਕੋਲੇ ਰਾਜੇ ਮਿਲਣ, ਜਿਨ੍ਹਾਂ ਨੂੰ ਆਪਣੇ ਲਾਗੀ ਹੁੰਦੇ ਪਿੰਡਾਂ ਦੇ ਵਿੱਚ, ਤੇ ਉਹ ਰਾਜੇ ਜਦੋਂ ਜਾਂਦੇ ਨਾ ਤੇ ਸੁੱਖ ਸੁਨੇਹੇ ਦਾ ਪਤਾ ਉਹੀ ਲੈ ਕੇ ਆਉਂਦੇ। ਤੇ ਕੇਰਾਂ ਕੋਈ ਗਿਆ ਮਿਲਣ ਤੇ ਕੋਈ ਆਹ ਪਿਆਜ਼ ਕੱਟੀ ਜਾਵੇ, ਗੰਢੇ ਚੀਰੀ ਜਾਵੇ, ਤੇ ਉਹਦੇ ਅੱਖਾਂ 'ਚੋਂ ਪਾਣੀ ਆਉਣ ਲੱਗ ਗਿਆ ਤੇ ਉਹਨੇ ਤਾਂ ਆ ਕੇ ਰੌਲਾ ਪਾਤਾ, ਕਹਿੰਦਾ ਤੁਹਾਡੀ ਤਾਂ ਕੁੜੀ ਬਾਹਲੀ ਔਖੀ ਹੈ। ਕਹਿੰਦਾ ਜਦੋਂ ਮੈਂ ਕਿਹਾ, ਕਹਿੰਦਾ ਕੁੜੀ ਰੋਣੋਂ ਨਾ ਹਟੀ, ਕਹਿੰਦਾ ਪਾਣੀ ਪਾਣੀ, ਕਹਿੰਦਾ ਮੈਂ ਪੁੱਛਿਆ ਵੀ, ਕਹਿੰਦਾ ਉਹ ਆਖੇ ਮੈਨੂੰ ਕੋਈ ਗੱਲ ਨਹੀਂ। ਉਹਨਾਂ ਨੇ ਭਾਈ ਚੱਕਿਆ ਤੇ ਕਮਰ ਕਸਾ ਕੱਸ ਲਿਆ। ਉਹਨਾਂ ਨੇ ਆਖਿਆ ਵੀ ਆਪਾਂ ਤਾਂ ਚੱਲੀਏ ਹੁਣ, ਕੁੜੀ ਸਾਡੀ ਔਖੀ ਹੈ, ਚੱਕ ਲਏ ਭਾਈ। ਉਹਨਾਂ ਨੇ ਤਾਂ ਜੋ ਕੁਛ ਆਪਦਾ ਸੋਟੀ ਡੰਡੇ ਚੱਕਣੇ ਸੀਗੇ, ਹੈ ਨਾ, ਉਹ ਚੱਕ ਕੇ ਤੇ ਗਏ। ਕਹਿੰਦੇ ਕੁੜੀਏ ਦੱਸ ਕੀ ਗੱਲ? ਉਹ ਕਹਿੰਦੀ ਤੁਹਾਨੂੰ ਕੀ ਹੋ ਗਿਆ? ਉਹ ਕਹਿੰਦਾ ਤੂੰ ਰੋਂਦੀ ਸੀ। ਉਹ ਕਹਿੰਦੀ ਕਦੋਂ ਰੋਂਦੀ ਸੀ? ਕਹਿੰਦਾ ਲੈ ਸਾਨੂੰ ਰਾਜੇ ਨੇ ਦੱਸਿਆ ਜਾ ਕੇ ਵੀ ਕੁੜੀ ਰੋਂਦੀ ਸੀਗੀ ਤੇ ਕੁੜੀ ਔਖੀ ਹੈ। ਉਹ ਕਹਿੰਦੀ ਮੈਂ ਤਾਂ ਗੰਢੇ ਚੀਰੀ ਜਾਂਦੀ ਸੀ। ਉਹ ਕਹਿੰਦੇ ਤੁਹਾਡਾ ਭਲਾ ਹੋ ਜੇ। ਇਹ ਗੰਢੇ ਵੀ ਭਾਈ ਕਈ ਵਾਰੀ ਬਾਹਲਾ ਰੌਲਾ ਪਵਾ ਦਿੰਦੇ ਤੇ ਸ਼ਾਨ ਵੀ ਬਿੰਦ 'ਚ ਹੀ ਰੱਖ ਦਿੰਦੇ ਆਪਣੀ ਇਹ, ਤੇ ਸ਼ਾਨ ਗਵਾਈ ਵੀ ਛੇਤੀ ਜਾਂਦੀ ਹੈ ਇਹਨਾਂ ਨਾਲ। ਤੇ ਮੈਂ ਕੀ ਕੀਤਾ, ਅੱਜ ਹੈ ਨਹੀਂ ਸੀ ਕੋਈ ਸਬਜ਼ੀ ਤੇ ਦੋ ਗੰਢੇ ਚੀਰੇ ਤੇ ਮੈਂ ਫਟਾਫਟ ਚੀਰ ਕੇ ਤੇ ਲਾ ਕੇ ਤੜਕਾ ਜੀਰੇ ਦਾ ਇਹਨਾਂ ਨੂੰ ਤੇ ਮਾੜਾ ਜਿਹਾ ਪਾਣੀ ਪਾ ਕੇ ਤੇ ਇਹਨਾਂ ਨੂੰ ਰਿੱਝਣੇ ਧਰਤੇ। ਮੈਂ ਆਖਿਆ ਚਲੋ ਅੱਜ ਬਣਾਉਂਦੇ ਆ ਮਸਾਲੇਦਾਰ ਸਬਜ਼ੀ ਆਪਾਂ, ਹੈ ਨਾ।
ਹੁਣ ਜਿਹੜੀ ਮੇਨ ਚੀਜ਼ ਆ ਉਹਦੇ ਵਿੱਚ ਪਾਵਾਂਗੇ, ਜਦੋਂ ਦੇਖਿਓ ਉਦੋਂ ਇਹਨੇ ਰੰਗ ਬੰਨ ਹੀ ਹੋਰ ਕਰ ਦੇਣਾ, ਤੁਸੀਂ ਤਾਂ ਦੇਖ ਕੇ ਹੈਰਾਨ ਹੋ ਜਾਓਗੇ ਵੀ ਹੈਂ। ਗਰਮੀਆਂ ਦੇ ਵਿੱਚ ਬੜੀ ਸਵਾਦ ਲੱਗਦੀ ਹੈ ਇਹ। ਆਪਾਂ ਚੱਕਿਆ ਜੀ ਦੁੱਧ ਦਾ ਗਲਾਸ, ਵਿੱਚ ਪਾ ਲਿਆ, ਜਾਣੀ ਕਿ ਗੰਢੇ ਬਣਾ ਲਏ ਜੀ ਆਪਾਂ ਦੁੱਧ ਵਾਲੇ। ਮੈਂ ਕਹਿੰਦੀ ਹਾਂ ਕਿਆ ਬਾਤਾਂ ਨੇ, ਇੰਨੇ ਸਵਾਦ ਲੱਗਦੇ ਆ ਪਤਲੇ ਪਤਲੇ ਫੁਲਕਿਆਂ ਦੇ ਨਾਲ, ਬਹੁਤ ਹੀ ਜ਼ਿਆਦਾ। ਨਾਲ ਲੱਸੀ, ਨਾਲ ਦਹੀਂ ਹੋਵੇ ਤੇ ਨਾਲ ਇਹ ਪਤਲੇ ਪਤਲੇ ਹੋਣ ਚੀਰੇ ਵੇ ਗੰਢੇ। ਤੇ ਮੈਂ ਕਹਿੰਦੀ ਅੱਜ ਅਸੀਂ ਜਮਾਂ ਹੀ ਸਾਦਾ ਭੋਜਨ ਕਰਨਾ ਹੈਗਾ, ਕੁਛ ਨਹੀਂ, ਨਾਲ ਬਸ ਦੋ ਫੁਲਕੇ ਖਾਣੇ ਆ ਜਿਹੜੇ ਇਕੱਲੇ ਇਹਦੇ ਨਾਲ ਹੀ ਖਾਣੇ ਆ ਜੀ। ਠੀਕ ਹੈ, ਆਹ ਦੇਖੋ ਜੀ, ਇਹਨੂੰ ਦੁੱਧ ਨੂੰ ਆ ਗਿਆ ਉਬਾਲਾ। ਮੈਂ ਕਹਿੰਦੀ ਦੁੱਧ ਪੈ ਗਿਆ ਰੇਝੇ ਹੁਣ ਤੇ ਆਪਣੀ ਸਬਜ਼ੀ ਹੋ ਗਈ ਤਿਆਰ। ਤੇ ਆਪਾਂ ਦੂਜੇ ਪਾਸੇ ਕੀ ਕਰਨਾ ਜੀ, ਤਵਾ ਰੱਖ ਲੈਣਾ ਹੈਗਾ ਨਾਲ ਦੀ ਨਾਲ। ਇਹਨੂੰ ਧਰੋ ਦੂਜੇ ਚੁੱਲ੍ਹੇ ਤੇ, ਤੇ ਇੱਧਰ ਧਰ ਲਓ ਜੀ ਤਵਾ ਧੋ ਕੇ। ਆਪਾਂ ਤਵਾ ਧਰ ਲਿਆ ਜੀ ਧੋ ਕੇ ਤੇ ਚਕਲਾ ਵੇਲਣਾ ਲਿਆ ਚੱਕ ਤੇ ਆ ਲਓ ਜੀ ਆਟਾ ਗੁੰਨ ਲਿਆ ਤੇ ਹੁਣ ਆਪਣਾ ਤਵਾ ਹੋ ਗਿਆ ਤਿਆਰ ਤੇ ਉੱਤੇ ਪਾਤਾ ਜੀ ਇੱਕ ਫੁਲਕਾ ਇਹਦੇ। ਲਓ ਜੀ, ਹੁਣ ਇਹਨੇ ਰੋਟੀ ਨੇ ਹੋ ਜਾਣਾ ਤਿਆਰ ਤੇ ਰੋਟੀ ਵੀ ਬਣ ਗਈ ਰੰਗ ਬਰੰਗੀ, ਕਈ ਤਰ੍ਹਾਂ ਦੇ ਹੋ ਗਏ ਨਿਸ਼ਾਨ ਇਹਦੇ ਵਿੱਚ। ਮੈਂ ਕਹਿੰਦੀ ਡਿਜ਼ਾਈਨ ਹੀ ਡਿਜ਼ਾਈਨ ਫੁੱਲ ਬਣ ਗਏ। ਤੇ ਉਧਰੋਂ ਚੋਪੜੀ ਰੋਟੀ ਆਪਾਂ ਤੇ ਪਾਈ ਸਬਜ਼ੀ ਗੰਢਿਆਂ ਦੀ ਬਾਟੀ ਦੇ ਵਿੱਚ ਤੇ ਵਿੱਚ ਪਾਤਾ ਜੀ ਆਪਾਂ ਘਿਓ ਦਾ ਪਲਾ। ਤੇ ਚਲੋ ਜੀ, ਹੁਣ ਇਹ ਆਪਾਂ ਖਾਣ ਦੀ ਕਰ ਲਈ ਤਿਆਰੀ। ਤੇ ਓਕੇ ਜੀ, ਬਾਏ ਬਾਏ। ਦੱਸੋ ਕਿਵੇਂ ਲੱਗੀ ਆਪਣੀ ਗੰਢਿਆਂ ਦੀ ਤੇ ਦੁੱਧ ਵਾਲੀ ਸਬਜ਼ੀ।